ਵਾਰਦਾਤਾਂ ਟਰੇਸ ਕਰ ਲਓਗੇ ਠੀਕ ਹੈ, ਨਹੀਂ ਤਾਂ ਫਿਰ ਅਗਲਾ ਸਟੈਪ ਆ ਜਿਹੜਾ
ਸਮਾਂ ਦਿੱਤਾ ਹੈ ਵੀ ਅਸੀਂ ਤਿੰਨ ਚਾਰ ਦਿਨ ਤੋਂ, ਕਹਿੰਦੇ ਅਸੀਂ ਬਹੁਤ ਨੇੜੇ ਪਹੁੰਚ ਗਏ ਆ।
ਸੋਮਵਾਰ।
ਅਸੀਂ ਕਿਹਾ ਵੀ ਸੋਮਵਾਰ ਨੂੰ ਤੱਕ ਜੇ ਤੁਸੀਂ ਐਤਵਾਰ ਤੱਕ ਲੱਭ ਦਿਓਗੇ ਜਨਾਬ, ਤੁਹਾਡੀ ਮਿਹਰਬਾਨੀ, ਨਹੀਂ ਸਾਰਾ ਸ਼ਹਿਰ ਸੋਮਵਾਰ ਨੂੰ ਇਕੱਠਾ ਹੋ ਕੇ ਅਗਲਾ ਕੋਈ ਸੰਘਰਸ਼ ਦੀ ਅਸੀਂ ਰੂਪਰੇਖਾ ਤਿਆਰ ਕਰਕੇ ਸੰਘਰਸ਼ ਵਿੱਢਾਂਗੇ।
ਜੈਸਾ ਦੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਪਿਛਲੇ ਦਿਨਾਂ ਤੋਂ ਲੈ ਕੇ ਜਿਹੜੇ ਲ- ਚੋਰ ਆ ਲਗਾਤਾਰ ਸਰਗਰਮ ਹੋਏ ਹੋਏ ਆ ਤੇ ਕਿਤੇ ਪੈਟਰੋਲ ਪੰਪ ਤੇ ਕਿਤੇ ਸ਼ੈਲਰਾਂ ਦੀ ਜਿਹੜੀ ਲੁੱਟ ਮਾਰ ਕੀਤੀ ਜਾ ਰਹੀ ਹੈ ਤੇ ਹੁਣ ਤਾਂ ਪਿੰਡਾਂ ਵਾਲੇ ਪਾਸੇ ਵੀ ਜਿਹੜੇ ਵੱਧ ਗਏ ਹੈਗੇ ਆ। ਪਿੰਡਾਂ ਦੇ ਵਿੱਚ ਜਿਹੜੀਆਂ ਲੁੱਟ ਖੋਹਾਂ ਕੀਤੀਆਂ, ਕਾਪੇ ਮਾਰ ਕੇ ਵੱਢ ਰਹੇ ਹੈਗੇ ਲੋਕਾਂ ਨੂੰ ਤੇ ਮੋਟਰਸਾਈਕਲ ਚੋਰ ਜਿਹੜਾ ਇਹ ਗਰੋਹ ਹੈ ਜਿਹੜਾ ਇਸ ਟਾਈਮ ਪੂਰਾ ਜੋਬਨ ਤੇ ਕਹਿ ਸਕਦੇ ਆ। ਤੇ ਅੱਜ ਪੂਰਾ ਸ਼ਹਿਰ ਆ ਇਕੱਠਾ ਹੋ ਕੇ ਵੱਖ-ਵੱਖ ਸਿਆਸੀ ਆਗੂਆਂ ਦੇ ਨਾਲ ਜਿੱਥੇ ਅੱਜ ਥਾਣਾ ਬਾਘਾਪੁਰਾਣਾ ਵਿੱਚ ਪਹੁੰਚਿਆ ਹੈਗਾ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਉਹਨਾਂ ਦੀ ਕੀ ਗੱਲਬਾਤ ਹੋਈ ਹੈ। ਪਰ ਤਸਵੀਰਾਂ ਵੇਖ ਲਓ, ਫਿਲਹਾਲ ਇਹ ਹੈ ਵੀ ਆਗੂ ਆ ਜਿਹੜੇ ਬੰਦੇ ਇਸ ਟਾਈਮ ਡੀਐਸਪੀ ਤੇ ਐਸਐਚਓ ਬਾਘਾਪੁਰਾਣਾ ਨਾਲ ਗੱਲਬਾਤ ਕਰਕੇ ਆਏ ਆ ਤੇ ਉਹਨਾਂ ਦੀ ਪੁੱਛਾਂਗੇ ਵੀ ਕੀ ਗੱਲਬਾਤ ਹੋਈ ਹੈ। ਤੇ ਅਹ, ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ। ਤੇ ਮੈਂ ਤੁਹਾਨੂੰ ਤਸਵੀਰਾਂ ਵਿਖਾ ਦਿੱਤੀਆਂ, ਮੈਂ ਗੱਲਬਾਤ ਕਰਦਾ ਮਾਲਾ ਸਾਹਿਬ। ਮਾਲਾ ਸਾਹਿਬ, ਤੁਸੀਂ ਹੁਣੇ ਅੰਦਰ ਜਾ ਕੇ ਆਏ ਆ, ਐਸਐਚਓ ਨਾਲ ਗੱਲਬਾਤ ਕੀਤੀ ਹੈ, ਕੀ ਉਹਨਾਂ ਨੇ ਆਸ਼ਵਾਸਨ ਦਿੱਤਾ?
ਐਸਐਚਓ ਸਾਹਿਬ ਬਾਘਾਪੁਰਾਣਾ ਨੇ ਇਹ ਕਿਹਾ ਕਿ ਸਾਨੂੰ ਕਾਫੀ ਕਲੂ ਆ ਜਿਹੜੇ ਉਹ ਮਿਲੇ ਨੇ, ਅਸੀਂ ਜਲਦੀ ਉਹ ਜਿਹੜੇ ਡਾਕੂ ਨੇ ਜਿਨ੍ਹਾਂ ਨੇ ਇੰਨੀਆਂ ਵੱਡੀਆਂ ਵਾਰਦਾਤਾਂ ਕੀਤੀਆਂ ਉਹਨਾਂ ਤੱਕ ਜਲਦੀ ਪਹੁੰਚ ਜਾਂਗੇ। ਪਰ ਅਸੀਂ ਸਾਰਿਆਂ ਨੇ ਅਲਟੀਮੇਟਮ ਦਿੱਤਾ ਕਿ ਸ਼ਨੀਵਾਰ ਨੂੰ ਤਿੰਨ ਵਜੇ ਮੀਟਿੰਗ ਹੈ, ਉਹਦੇ 'ਚ ਵਪਾਰ ਮੰਡਲ ਦਾ ਜਿਹੜਾ ਗਠਨ ਹੋਊਗਾ। ਸੋਮਵਾਰ ਤੱਕ ਦਾ ਟਾਈਮ ਆ ਜਿਹੜਾ ਐਸਐਚਓ ਸਾਹਿਬ ਨੂੰ ਸਾਰਿਆਂ ਨੇ, ਮੋਹਤਬਰ ਸੱਜਣਾ ਨੇ, ਸਾਰੇ ਸ਼ਹਿਰ ਨਿਵਾਸੀਆਂ ਨੇ ਦਿੱਤਾ।
ਬਿਲਕੁਲ, ਜਿਵੇਂ ਹੁਣ ਸਾਡੇ ਨਾਲ ਵਪਾਰ ਮੰਡਲ ਦੇ ਆਗੂ ਕਹਿੰਦੇ ਕਾਰੋਬਾਰੀ ਆ ਬਾਲਕ੍ਰਿਸ਼ਨ ਬਾਲੀ ਜੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਲਕ੍ਰਿਸ਼ਨ ਬਾਲੀ ਜੀ, ਜਿਵੇਂ ਤੁਸੀਂ ਹੁਣ ਇਸ ਟਾਈਮ ਇੰਸਪੈਕਟਰ ਸੀ, ਡੀਐਸਪੀ ਸਾਹਿਬ ਸੀ, ਮਾਲਾ ਸਾਹਿਬ ਨੇ ਦੱਸਿਆ ਹੈਗਾ, ਹੁਣ ਕੀ ਕਿਹਾ ਉਹਨਾਂ ਨੇ?
ਅਸੀਂ ਸਾਰਾ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਸੀ। ਵੈਸੇ ਉਹ ਸਾਰੀਆਂ ਚਾਰ ਸੀਏ ਸਟਾਫ ਦੀਆਂ ਟੀਮਾਂ, ਹੋਰ ਬਹੁਤ ਪੂਰੀ ਪੁਲਿਸ ਲੱਗੀ ਹੋਈ ਹੈ। ਇਧਰ ਆ ਸਾਹਿਬ, ਅਸੀਂ ਉਹਨਾਂ ਨੂੰ ਸਮਾਂ ਦਿੱਤਾ ਹੈ ਵੀ ਅਸੀਂ ਤਿੰਨ ਚਾਰ ਦਿਨ ਤੋਂ, ਕਹਿੰਦੇ ਅਸੀਂ ਬਹੁਤ ਨੇੜੇ ਪਹੁੰਚ ਗਏ ਆ।
ਸੋਮਵਾਰ।
ਅਸੀਂ ਕਿਹਾ ਵੀ ਸੋਮਵਾਰ ਨੂੰ ਤੱਕ ਜੇ ਤੁਸੀਂ ਐਤਵਾਰ ਤੱਕ ਲੱਭ ਦਿਓਗੇ ਜਨਾਬ, ਤੁਹਾਡੀ ਮਿਹਰਬਾਨੀ, ਨਹੀਂ ਸਾਰਾ ਸ਼ਹਿਰ ਸੋਮਵਾਰ ਨੂੰ ਇਕੱਠਾ ਹੋ ਕੇ ਅਗਲਾ ਕੋਈ ਸੰਘਰਸ਼ ਦੀ ਅਸੀਂ ਰੂਪਰੇਖਾ ਤਿਆਰ ਕਰਕੇ ਸੰਘਰਸ਼ ਵਿੱਢਾਂਗੇ।
ਇਹ ਆਸ਼ਵਾਸਨ ਤੁਹਾਨੂੰ ਮਿਲ ਗਿਆ ਹੈਗਾ। ਤੁਸੀਂ ਵੀ ਤਾਂ ਚਲੋ ਸਰਕਾਰ 'ਚ ਹੈਗੇ ਆ ਐਮਪੀ ਸਾਹਿਬ, ਜਿਵੇਂ ਇਹਨਾਂ ਨੇ ਬਾਲਕ੍ਰਿਸ਼ਨ ਜੀ ਉਹਨਾਂ ਨੇ ਆਖਿਆ, ਕਿਉਂਕਿ ਸਾਰੇ ਸ਼ਹਿਰ ਦੀ ਸਮੱਸਿਆ, ਪੂਰੇ ਹਲਕੇ ਦੀ ਸਮੱਸਿਆ ਬਣੀ ਪਈ ਹੈ, ਜਿੱਥੇ ਇਸ ਵਾਰ ਲੁਟੇਰਿਆਂ ਨੇ ਆਤੰਕ ਮਚਾਇਆ ਵਾ, ਸੁਬਾਹ ਸਵੇਰੇ ਛੱਡਦੇ ਨਹੀਂ ਪਏ ਕਿਸੇ ਨੂੰ।
ਸਾਰਿਆਂ ਤੋਂ ਵੱਡਾ ਜੀ ਜੋ ਹਾਲਤ ਹੈ, ਇਹ ਪੰਜਾਬ ਦੇ ਵਿੱਚ ਹੀ ਇਦਾਂ ਦੇ ਹੋਏ ਹੋਏ ਆ। ਮਤਲਬ ਲਾ ਐਂਡ ਆਰਡਰ ਦੀ ਥੋੜੀ ਜਿਹੀ ਪੋਜੀਸ਼ਨ ਤਾਂ ਖਰਾਬ ਹੋਈ ਵੀ ਹੈ ਜੀ, ਪਰ ਉਹਦੇ ਸੁਧਾਰ ਬਹੁਤ ਆ ਰਿਹਾ। ਜਿੱਦਾਂ ਇਹਨਾਂ ਨੇ ਗੱਡੀਆਂ ਦਿੱਤੀਆਂ, ਹੋਰ ਦਿੱਤੀਆਂ ਸਰਕਾਰ ਨੇ ਜੀ, ਮੋਟਰਸਾਈਕਲ ਦਿੱਤੇ ਆ। ਜਿੱਦਾਂ ਹੁਣ ਕੱਲ ਇਹਨਾਂ ਨੇ ਪਿੱਛਾ ਕਰਕੇ ਦੋ ਮੋਟਰਸਾਈਕਲ ਪਕੜੇ ਆ ਜੀ। ਦੇਖੋ, ਪੁਲਿਸ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਕੋਸ਼ਿਸ਼ ਤਾਂ ਇਹ ਹੈ ਵੀ ਇਹਨਾਂ ਚੀਜ਼ਾਂ ਤੇ ਠੱਲ ਪਾਈ ਜਾਵੇ ਤੇ ਕਾਫੀ ਹੱਦ ਤੱਕ ਇਹਨਾਂ ਨੇ ਮਤਲਬ ਜੋ ਐਸਐਚਓ ਸਾਹਿਬ ਨੇ ਦੱਸਿਆ ਵੀ ਬੰਦੇ ਵੀ ਟ੍ਰੇਸ ਕਰ ਲਏ ਆ ਤੇ ਇੱਕ ਦੋ ਦਿਨ ਦੇ ਵਿੱਚ ਉਹਨਾਂ ਨੂੰ ਰਿਕਵਰ ਵੀ ਕਰ ਲਏ ਜਾਣਗੇ। ਪਰ ਉਹ ਜਿਵੇਂ ਹੁਣ ਸ਼ਹਿਰ ਵਾਲਿਆਂ ਦਾ ਦੇ ਵਿੱਚ ਖੋਫ ਸੀ, ਸਾਰੇ ਇਕੱਠੇ ਹੋਏ ਸੀ ਅਸੀਂ ਧਰਮਸ਼ਾਲਾ 'ਚ ਐਸਐਚਓ ਸਾਹਿਬ ਕੋਲੇ। ਅਸੀਂ ਉੱਥੋਂ ਪੈਦਲ ਆਪਦਾ ਰੋਸ ਜ਼ਾਹਿਰ ਕਰਦੇ ਹੋਏ ਆਏ। ਐਸਐਚਓ ਸਾਹਿਬ ਨੇ ਕਿਹਾ ਵੀ ਮੈਂ ਸੋਮਵਾਰ ਤੱਕ ਸਾਰੇ ਬੰਦੇ ਰਿਕਵਰ ਕਰ ਲਾਂਗਾ, ਤੁਸੀਂ ਚਿੰਤਾ ਨਾ ਕਰੋ, ਮੈਂ ਸ਼ਹਿਰ ਦੇ ਨਾਲ ਆ। ਉਹਨਾਂ ਨੇ ਇਹ ਕਿਹਾ ਵੀ ਮੈਂ ਦੋ ਆਪਣੇ ਰਾਤ ਨੂੰ ਮਤਲਬ ਚੌਂਕੀਦਾਰ ਰੱਖੇ ਹੋਏ ਆ, ਉਹ ਸਾਰੇ ਸ਼ਹਿਰ ਦੇ ਵਿੱਚ ਵਿਜ਼ਿਟ ਕਰਦੇ ਆ। ਹੁਣ ਥੋੜੇ ਜਿਹੇ ਵਧਾ ਕੇ ਉਹ ਬਾਹਰਲੇ ਸ਼ੈਲਰ ਆ, ਕੋਈ ਹੋਰ ਇੰਡਸਟਰੀਆਂ, ਉਹਨਾਂ ਤੇ ਵੀ ਨਾਲ ਕਰਨਾ ਸ਼ੁਰੂ ਕਰਨਗੇ।
ਬਿਲਕੁਲ, ਅਹ ਕਾਰੋਬਾਰੀ ਜਿਹੜੇ ਇਸ ਮੇਨ ਸੀਗੇ ਸਰਦਾਰ ਅਜੀਤ ਸਿੰਘ ਮਾਲਾ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਦੱਸਤਾ ਹੈਗਾ ਪੁਲਿਸ ਵੱਲੋਂ ਜਿਹੜਾ ਵਿਸ਼ਵਾਸ ਦਵਾਇਆ ਗਿਆ ਵੀ ਸੋਮਵਾਰ ਤੱਕ ਜਿਹੜੇ ਚੋਰ ਆ ਉਹ ਅਹ, ਸ਼ਾਇਦ ਫੜੇ ਜਾ ਸਕਦੇ ਹੈਗੇ ਆ, ਫੜ ਲੈਣਗੇ। ਤੇ ਉਸ ਤੋਂ ਅੱਗੇ ਉਹਨਾਂ ਵੱਲੋਂ ਵੀ ਕਿਹਾ ਗਿਆ ਵੀ ਜੇ ਅਗਰ ਨਾ ਸੁਣਵਾਈ ਹੋਈ, ਜੇ ਨਾ ਕੋਈ ਕਾਰਵਾਈ ਹੋਈ, ਤਾਂ ਉਸ ਤੋਂ ਬਾਅਦ ਅਗਲੀ ਜਿਹੜੀ ਉਹ ਕਾਰਵਾਈ ਕਰ ਸਕਦੇ ਹੈਗੇ ਆ। ਤੁਹਾਨੂੰ ਖਬਰ ਵਿਖਾ ਦਿੱਤੀ ਆ, ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤਾਂ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।